ਗੁਰਾਇਆ ਨੇੜੇ ਪਿੰਡ ਰੂਪੋਵਾਲ ਵਿਖੇ ਐਨਆਰਆਈ ਵੀਰਾਂ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਪੰਚ ਜਗਦੀਸ਼ ਮੈਮੀ ਅਤੇ ਲੇਖਰਾਜ ਮੈਮੀ ਨੇ ਬਾਬਾ ਗੁਰਦਿਆਲ ਰਾਮ ਬੈਲਜੀਅਮ, ਜੀਤ ਬਾਬਾ ਬੈਲਜੀਅਮ, ਬਲਿਹਾਰ ਮੈਮੀ, ਸੋਮਨਾਥ ਥਿੰਦ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਪਰਿਵਾਰ ਹਰੇਕ ਸਾਲ ਸੈਂਕੜੇ ਪਰਿਵਾਰਾਂ ਨੂੰ ਸੁੱਕਾ ਰਾਸ਼ਨ ਵੰਡਦੇ ਹਨ। ਇਸ ਮੌਕੇ ਲੋੜਵੰਦ ਪਰਿਵਾਰਾਂ ਵੱਲੋਂ ਵੀ ਬਾਬਾ ਗੁਰਦਿਆਲ ਰਾਮ ਬੈ- ਬੈਲਜੀਅਮ, ਬਲਿਹਾਰ ਮੈਮੀ ਅਤੇ ਸੋਮਨਾਥ ਥਿੰਦ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗੁਰਦੀਪ ਸਿੰਘ ਢੇਸੀ, ਬਲਿਹਾਰ ਮੈਮੀ, ਵਾਈਸ ਪ੍ਰਧਾਨ ਪਰਮਿੰਦਰ ਮੈਮੀ, ਕੈਸ਼ੀਅਰ ਕੁਲਜੀਤ ਸਿੰਘ ਢੇਸੀ, ਬਲਵਿੰਦਰ ਸਿੰਘ ਭੋਗਲ, ਪੰਚ ਮਾਸਟਰ ਜਗਦੀਸ਼ ਮੈਮੀ, ਲੇਖਰਾਜ ਪੰਚ ਸੰਦੀਪ ਵਿਰਦੀ, ਪੰਚ ਮੱਖਣ ਗਰੇਵਾਲ, ਪੰਚ ਅਕਬਰ ਢੇਸੀ, ਤੀਰ ਸਿੰਘ ਢੇਸੀ, ਮਨਵੀਰ ਭੋਗਲ, ਸਾਜਨ ਬੈਲਜੀਅਮ, ਜਸਪਾਲ ਮੈਮੀ, ਸੋਮਪਾਲ ਮੈਮੀ, ਬਲਵੀਰ ਮੈਮੀ ਆਦਿ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਹਰ ਸਾਲ ਹੀ ਸਾਡੇ ਜੀਤ ਰਾਮ ਬਾਬਾ ਜੀ ਬੈਲਜੀਅਮ ਤੋਂ, ਗੁਰਦਿਆਲ ਬੈਲਜੀਅਮ ਅਤੇ ਸੋਮਨਾਥ ਥਿੰਦ ਜੀ ਆਪਣੇ ਨੇਕ ਕਮਾਈ ਚੋਂ ਹਰ ਸਾਲ ਕੁਝ ਨਾ ਕੁਝ ਦਾਨ ਕਰਦੇ ਆ। ਉਸ ਲੜੀ ਦੇ ਤਹਿਤ ਅੱਜ ਵੀ ਬਾਬਾ ਬਸਾਉ ਦੀ ਕਿਰਪਾ ਦੇ ਨਾਲ ਡਿਜ਼ਰਵ ਜਿਹੜੇ ਫੈਮਿਲੀਜ਼ ਆ, ਉਹਨਾਂ ਲਈ ਵਾਸਤੇ ਕੁਝ ਤ- ਭੇਟਾ ਭੇਜੀ ਆ। ਅਸੀਂ ਪੰਚਾਇਤ ਵੱਲੋਂ ਬੈਲਜੀਅਮ ਨਿਵਾਸੀ ਬਾਬਾ ਜੀਤ ਰਾਮ ਅਤੇ ਬਾਬਾ ਅਮ, ਦਿਆਲ ਜੀ ਤੇ ਸੋਮਨਾਥ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਗਰੀਬਾਂ ਦਾ ਹੱਥ ਫੜਿਆ। ਬਾਬਾ ਬਸਾਉ ਚੜ੍ਹਦੀ ਕਲਾ ਬਖਸ਼ਣ। ਸਾਰੀ ਪੰਚਾਇਤ ਵੱਲੋਂ ਅਸੀਂ ਇੱਕ ਵਾਰੀ ਫੇਰ ਦੁਬਾਰਾ ਅ, ਜੀਤ ਰਾਮ ਬਾਬਾ ਤੇ ਬੈਲਜੀਅਮ ਵਾਲਿਆਂ ਦਾ, ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਬਸਾਉ ਚੜ੍ਹਦੀ ਕਲਾ ਬਖਸ਼ੇ, ਇਹਨਾਂ ਦੇ ਪਰਿਵਾਰ ਨੂੰ ਤੰਦਰੁਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।